ਫਰਸ਼ਾਂ ਤੇ ਡੁੱਲ੍ਹਿਆ ਹੋਇਆ ਖੂਨ ਕਿੱਦਾਂ ਭੁੱਲੀਏ, ਜੂਨ ਸਾਡੀ ਖਾਣ ਵਾਲਾ ਜੂਨ ਕਿੱਦਾਂ ਭੁੱਲੀਏ। ਤਾਣ ਤਾਣ ਛਾਤੀਆਂ ਸੀ ਸੂਰਮੇ ਲੜੇ, ਕਿੱਦਾਂ ਭੁੱਲ ਜਾਈਏ ਟੈਂਕ ਹਿੱਕਾਂ ਤੇ ਚੜ੍ਹੇ। ਤੀਰਾਂ ਵਾਲੇ ਬਾਬਾ ਬਾਬੇ ਦਾ ਜਨੂੰਨ ਕਿੱਦਾਂ ਭੁੱਲੀਏ, ਚੰਦਰੀ ਚੁਰਾਸੀ ਵਾਲਾ ਜੂਨ ਕਿੱਦਾਂ ਭੁੱਲੀਏ। ਲਹੂ ਨਾਲ ਲੱਥ-ਪੱਥ ਪੱਗਾਂ ਯਾਦ ਆਉਂਦੀਆਂ, ਬਲਦੇ ਅੰਗਾਰ ਅਤੇ ਅੱਗਾਂ ਯਾਦ ਆਉਂਦੀਆਂ। ਲਹੂ ਦਾ ਪਿਆਸਾ ਉਹ ਨਖੂਨ ਕਿੱਦਾਂ ਭੁੱਲੀਏ, ਜੂਨ ਸਾਡੀ ਖਾਣ ਵਾਲਾ ਜੂਨ ਕਿੱਦਾਂ ਭੁੱਲੀਏ। ਛਾਤੀਆਂ ਨੂੰ ਪਿੱਟਦੀਆਂ ਬਾਹਾਂ ਯਾਦ ਆਉਂਦੀਆਂ, ਖੁੱਲ੍ਹੇ ਹੋਏ ਕੇਸ ਅਤੇ ਮਾਵਾਂ ਯਾਦ ਆਉਂਦੀਆਂ। ਬਾਪੂ ਦਾ ਗੁਆਚਿਆ ਸਕੂਨ ਕਿੱਦਾਂ ਭੁੱਲੀਏ, ਜੂਨ ਸਾਡੀ ਖਾਣ ਵਾਲਾ ਜੂਨ ਕਿੱਦਾਂ ਭੁੱਲੀਏ। ਭੁੱਲਣੇ ਨਹੀਂ ਸਾਨੂੰ ਕਦੇ ਟੱਕ ਉਹ ਕੁਹਾੜੇ ਦੇ, ਸਹੋਤਾ ਉਹ ਪਾਏ ਹੋਏ ਨੀਲੇ ਨੀਲੇ ਤਾਰੇ ਦੇ। ਜ਼ਖਮਾਂ ਤੇ ਭੁੱਖਿਆ ਉਹ ਲੂਣ ਕਿੱਦਾਂ ਭੁੱਲੀਏ, ਜੂਨ ਸਾਡੀ ਖਾਣ ਵਾਲਾ ਜੂਨ ਕਿੱਦਾਂ ਭੁੱਲੀਏ। ਕੁਲਵੀਰ ਸਿੰਘ ਡਾਂਸੀਵਾਲ।